ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਗੁਰਮੁਖੀ ਬਾਰੇ। ਗੁਰਮੁਖੀ ਕਿੱਦਾਂ ਸਿੱਖੀ ਜਾਂਦੀ ਆ? ਜੇ ਅਸੀਂ ਥੋੜ੍ਹੇ ਜਿਹੇ ਢਿੱਲੇ ਹਾਂ ਗੁਰਮੁਖੀ ਪੜ੍ਹਨ ਦੇ ਵਿੱਚ, ਪੰਜਾਬੀ ਪੜ੍ਹਨ ਦੇ ਵਿੱਚ, ਕਿਵੇਂ ਉਹਨੂੰ ਇਹਦੇ ਵਿੱਚ ਮਹਾਰਤ ਹਾਸਲ ਕੀਤੀ ਜਾ ਸਕਦੀ ਹੈ, ਕਿਵੇਂ ਉਚਾਰਨ ਸਹੀ ਕੀਤੇ ਜਾ ਸਕਦੇ ਆ। ਸ਼ੁਰੂਆਤ ਪਹਿਲਾਂ ਪੰਜਾਬੀ ਦੇ ਜਿਹੜੇ ਪੈਂਤੀ ਅੱਖਰ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਨੇ ਸਾਨੂੰ ਸੁਧਾਰ ਕਰਕੇ ਦਿੱਤੇ ਨੇ, ਉਹਨਾਂ ਅੱਖਰਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਪਹਿਲਾ ਪਾਠ ਹੈ ਕਿ ਪੈਂਤੀ ਯਾਦ ਕਰਨੀ, ਕੰਠ ਕਰਨੀ। ਤੇ ਦੂਜੇ ਤੌਰ ਤੇ ਫਿਰ ਭੁਲਾਵੇਂ ਅੱਖਰ ਜਿਹੜੇ ਨੇ, ਕੋਈ ਵੀ ਅਸੀਂ ਮੁਹਾਰਨੀ ਜਾਂ ਕਾਇਦੇ ਵਾਲਾ ਜੋ ਸਰੂਪ ਹੁੰਦਾ ਅਸੀਂ ਲੈਂਦੇ ਹਾਂ, ਕਾਇਦਾ ਲੈਂਦੇ ਹਾਂ, ਉਹ ਕਾਇਦੇ ਦੇ ਵਿੱਚ ਜਿਹੜਾ ਦਿੱਤਾ ਹੁੰਦਾ ਪਹਿਲਾ ਪਾਠ ਹਮੇਸ਼ਾ ਹੀ ਪੈਂਤੀ ਅੱਖਰਾਂ ਦਾ ਹੁੰਦਾ, ਦੂਜਾ ਪਾਠ ਜਿਹੜਾ ਭੁਲਾਵੇਂ ਅੱਖਰ ਹੁੰਦੇ ਨੇ, ਤੇ ਤੀਜਾ ਪਾਠ ਜਿਹੜਾ ਹੁੰਦਾ ਲਗਾ ਮਾਤਰਾ ਦਾ ਹੁੰਦਾ, ਤੀਸਰਾ ਜਿਹੜਾ ਪਾਠ ਆ ਉਹ ਮੁਹਾਰਨੀ ਦਾ ਹੁੰਦਾ। ਤੇ ਮੁੱਖ ਤੌਰ ਤੇ ਪਹਿਲਾਂ ਊੜਾ ਆੜਾ ਭਾਵ ਕਿ ਪੈਂਤੀ ਅੱਖਰ, ਤੇ ਦੂਜੇ ਤੌਰ ਤੇ ਫਿਰ ਜਿਹੜੇ ਭੁਲਾਵੇਂ ਅੱਖਰ ਭਾਵ ਭੁੱਲਦੇ ਅੱਖਰ ਜਿਹੜੇ ਸਾਨੂੰ ਨੇ ਉਹ ਚੇਤੇ ਹੋਣੇ ਚਾਹੀਦੇ ਨੇ, ਬਹੁਤ ਜ਼ਰੂਰੀ ਨੇ। ਕਿਸੇ ਵੀ ਭਾਸ਼ਾ ਨੂੰ ਸਿੱਖਣਾ ਇਹੀ ਪੈਟਰਨ ਲੈ ਕੇ ਚੱਲਿਆ ਜਾਂਦਾ ਕਿ ਪਹਿਲਾਂ ਉਹਦੇ ਅੱਖਰ ਚੇਤੇ ਕਰਨੇ ਤੇ ਫਿਰ ਉਸ ਦੇ ਭੁਲਾਵੇਂ ਅੱਖਰ ਜਿਹੜੇ ਭੁੱਲਦੇ ਹਾਂ ਉਹ, ਤੇ ਦੂਜੇ ਤੌਰ ਤੇ ਫਿਰ ਜੋ ਲਗਾ ਮਾਤਰਾ ਨੇ ਉਹਨਾਂ ਨੂੰ ਕੰਠ ਵਿੱਚ ਕਰਨਾ, ਤੇ ਤੀਜੀ ਫਿਰ ਮੁਹਾਰਨੀ। ਤੇ ਮੁਹਾਰਨੀ ਬੜੀ ਜ਼ਰੂਰੀ ਹੈ। ਮੁਹਾਰਨੀ ਦਾ ਭਾਵ ਹੈ ਕਿ ਮੂੰਹ ਦਾ ਹਾਰ ਜਾਣਾ, ਤੇ ਜਿਹੜਾ ਇਹਨੂੰ ਬੜੇ ਸੁਚੱਜੇ ਢੰਗ ਨਾਲ ਯਾਦ ਕਰ ਲੈਂਦਾ, ਚੇਤੇ ਕਰ ਲੈਂਦਾ, ਉਹਨੂੰ ਪੰਜਾਬੀ ਪੜ੍ਹਨ ਦੇ ਵਿੱਚ ਕੋਈ ਵੀ ਔਖਿਆਈ ਨਹੀਂ ਆਉਂਦੀ। ਤੇ ਇਸ ਤੋਂ ਬਾਅਦ ਫਿਰ ਸ਼ੁਰੂ ਹੁੰਦੀ ਗੱਲ ਪੰਜਾਬੀ ਪੜ੍ਹਨ ਦੀ। ਜੋੜ ਜੋੜ ਕੇ ਅੱਖਰ ਪੜ੍ਹਨੇ, ਦੋ ਅੱਖਰੇ ਸ਼ਬਦ ਪਹਿਲੇ ਤੌਰ ਤੇ, ਦੋ ਅੱਖਰੇ ਮੁਕਤੇ ਸ਼ਬਦ, ਤੇ ਫਿਰ ਦੂਜੇ ਤੌਰ ਤੇ ਤਿੰਨ ਅੱਖਰੇ, ਫਿਰ ਚਾਰ ਅੱਖਰੇ, ਫਿਰ ਕੰਨੇ ਵਾਲੇ, ਫਿਰ ਇਹ ਤੋਂ ਵੱਧ ਕੇ ਹੋਰ ਵੀ ਚਾਰ ਚਾਰ, ਪੰਜ ਪੰਜ, ਛੇ ਛੇ ਅੱਖਰ ਜੋੜ ਕੇ ਫਿਰ ਯਾਦ ਕਰਨੇ, ਕੰਠ ਕਰਨੇ। ਇਸ ਤਰ੍ਹਾਂ ਇੱਕ ਕਾਇਦੇ ਦੀ ਬੜੇ ਢੰਗ ਦੇ ਨਾਲ ਜਦੋਂ ਅਸੀਂ ਅਭਿਆਸ ਕਰਦੇ ਹਾਂ ਤੇ ਉਸ ਅਭਿਆਸ ਦੇ ਨਾਲ ਕੀ ਹੁੰਦਾ ਹੈ, ਪੰਜਾਬੀ ਸਹੀ ਪੜ੍ਹਨੀ ਆ ਜਾਂਦੀ ਹੈ। ਕਈ ਬੱਚੇ ਢਿੱਲੇ ਹੁੰਦੇ ਨੇ, ਮਾਂ ਪਿਓ ਵੀ ਜਿਹੜੇ ਹਨ ਉਹ ਪਰੇਸ਼ਾਨ ਹੁੰਦੇ ਨੇ, ਪੰਜਾਬੀ ਨਹੀਂ ਸਾਡੇ ਬੱਚੇ ਨੂੰ ਪੜ੍ਹਨੀ ਆਉਂਦੀ ਜਾਂ ਕੋਈ ਵੀ ਭਾਸ਼ਾ ਨਹੀਂ ਪੜ੍ਹਨੀ ਆਉਂਦੀ। ਇਹੀ ਪੈਟਰਨ ਨਾਲ ਜਿਹੜਾ ਹੈ ਚੱਲਿਆ ਜਾਂਦਾ ਹੈ। ਤੇ ਮੁੱਖ ਤੌਰ ਤੇ ਜਿਹੜੇ ਪੰਜਾਬੀ ਸਿੱਖਣਾ ਕੋਈ ਵੀ ਚਾਹੁੰਦਾ ਹੈ ਤੇ ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ ਜੋ ਆਪ ਜੀ ਨੂੰ ਦੱਸੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।